السلام علیکم۔ امید کرنی آں تسیں سارے خیریت نال ہووو گے۔ کٹھوعہ علاقے دا رہائشی روی کمار، جیہڑا سٹڈی ویزے تے کینیڈا چلا گیا، اوہ سکھاں نال شدید نفرت کردا سیگا تے کدی وی گردوارے نہیں سی گیا۔ پر کینیڈا دے وچ ایہو جیہا اوہدے نال کی ہویا کہ اوہ سکھی دا دیوانہ ہو گیا تے روزانہ گردوارے ਜਾ ਕੇ ਮੱਥਾ ਟੇਕਣ لگا۔ ایہہ اسیں اج دی ویڈیو وچ جاناں گے۔ اس توں پہلے سارے سکھ ویراں اگے بینتی ہے کہ ویڈیو نوں سکپ نہیں کرنا، اینڈ تک جڑے رہنا۔ امید کرنی آں ویڈیو تہاڈے واسطے انفارمیٹو ثابت ہوئے گی تے نال ہی نال میرے اس چینل نوں لائک، سبسکرائب تے شیئر وی کر لوو۔ سو چل کے ویڈیو ویکھنے آں، فیر کرنے آں اس تے وچار۔ گو۔
ਕੈਨੇਡਾ ਦੇ ਇੱਕ ਬੈਂਕ ਵਿੱਚ ਕੰਮ ਕਰਦੇ ਨੌਜਵਾਨ ਰਵੀ ਕੁਮਾਰ ਦੀ ਜ਼ਬਾਨੀ ਦੱਸੀ ਇਹ ਸੱਚੀ ਘਟਨਾ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਸ ਘਟਨਾ ਨੂੰ ਜਾਣਨ ਤੋਂ ਬਾਅਦ ਤੁਸੀਂ ਯਕੀਨ ਨਹੀਂ ਕਰੋਗੇ ਕਿ ਕੈਨੇਡਾ, ਅਮਰੀਕਾ ਵਰਗੇ ਵਿਕਸਤ ਦੇਸ਼ਾਂ ਵਿੱਚ ਵੀ ਅਜਿਹਾ ਹੁੰਦਾ ਹੈ। ਭਾਰਤ ਦੇਸ਼ ਵਿੱਚ ਤਾਂ ਅਜਿਹਾ ਹੁੰਦਾ ਤੁਸੀਂ ਆਮ ਹੀ ਦੇਖਿਆ ਹੋਵੇਗਾ, ਪਰ ਕੈਨੇਡਾ ਵਰਗੇ ਵੱਡੇ ਮੁਲਕਾਂ ਵਿੱਚ ਵੀ ਇਹ ਚੀਜ਼ ਭਾਰਤ ਨਾਲੋਂ ਦੁੱਗਣੀ ਹੁੰਦੀ ਹੈ। ਇਸ ਘਟਨਾ ਨੂੰ ਜਾਣਨ ਤੋਂ ਬਾਅਦ ਤੁਹਾਡਾ ਆਪਣਾ ਫੈਸਲਾ ਹੈ ਕਿ ਇਸ ਚੀਜ਼ ਤੋਂ ਤੁਸੀਂ ਕਿਸ ਤਰ੍ਹਾਂ ਬਚਣਾ ਹੈ ਤੇ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਸੁਰੱਖਿਅਤ ਰੱਖਣਾ ਹੈ। ਰਵੀ ਕੁਮਾਰ ਦੱਸਦੇ ਹਨ ਕਿ ਸੰਨ 2013 ਦੇ ਵਿੱਚ ਉਹ ਜੰਮੂ ਤੋਂ ਕੈਨੇਡਾ ਦੇ ਸਰੀ ਸ਼ਹਿਰ ਵਿੱਚ ਪੜ੍ਹਾਈ ਕਰਨ ਆਏ ਸਨ। ਰਵੀ ਕੁਮਾਰ ਜੰਮੂ ਦੇ ਕਠੂਆ ਇਲਾਕੇ ਵਿੱਚ ਰਹਿੰਦੇ ਹਨ ਤੇ ਉਹਨਾਂ ਦੇ ਮੁਤਾਬਿਕ ਉਹ ਇੱਕ ਮਿਡਲ ਕਲਾਸ ਪਰਿਵਾਰ ਤੋਂ ਹਨ। ਰਵੀ ਦਾ ਕਹਿਣਾ ਹੈ ਕਿ ਮੇਰੇ ਪਿਤਾ ਨਹਿਰ ਵਿਭਾਗ ਤੋਂ ਰਿਟਾਇਰਮੈਂਟ ਆਏ ਸਨ ਤੇ ਮੈਨੂੰ ਉਹਨਾਂ ਦੀ ਇੱਕ ਆਦਤ ਬੜੀ ਚੰਗੀ ਲੱਗਦੀ ਸੀ ਕਿ ਉਹਨਾਂ ਨੇ ਹਮੇਸ਼ਾ ਇਮਾਨਦਾਰੀ ਦਾ ਪੈਸਾ ਖਾਧਾ ਤੇ ਸਾਨੂੰ ਵੀ ਇਮਾਨਦਾਰੀ ਦੇ ਪੈਸੇ ਨਾਲ ਹੀ ਪਾਲਿਆ। ਘਰ ਦੇ ਹਾਲਾਤਾਂ ਨੂੰ ਵਧੀਆ ਕਰਨ ਵਾਸਤੇ ਮੈਂ ਪੜ੍ਹਾਈ ਤਾਂ ਬਹੁਤ ਕੀਤੀ, ਪਰ ਭਾਰਤ ਵਿੱਚ ਪੈਸਾ ਜ਼ਿਆਦਾ ਨਾ ਹੋਣ ਕਰਕੇ ਮੈਂ ਕੈਨੇਡਾ ਆਉਣ ਦਾ ਫੈਸਲਾ ਕਰ ਲਿਆ। ਪਿਤਾ ਦੀ ਰਿਟਾਇਰਮੈਂਟ ਦੇ ਪੈਸੇ ਤੇ ਕੁਝ ਹੋਰ ਕਰਜ਼ਾ ਲੈ ਕੇ ਮੈਂ ਕੈਨੇਡਾ ਆਉਣ ਦੀ ਤਿਆਰੀ ਕਰ ਲਈ। ਮੇਰੇ ਤੇ ਮੇਰੇ ਪਰਿਵਾਰ ਦੀ ਇੱਕ ਆਦਤ ਸੀ ਕਿ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਇੱਕ ਜੋਤਸ਼ੀ ਪੰਡਤ ਦੇ ਕੋਲ ਜਾਂਦੇ ਸੀ, ਜਿਸ ਦਾ ਨਾਮ ਵੇਦ ਪ੍ਰਕਾਸ਼ ਹੈ। ਉਸ ਪੰਡਤ ਦੇ ਦੱਸਣ ਦੇ ਮੁਤਾਬਿਕ ਸਾਡੇ ਕਾਫੀ ਕੰਮ ਸਹੀ ਹੁੰਦੇ ਸਨ, ਜਿਸ ਕਰਕੇ ਮੇਰਾ ਵੀ ਉਸ ਉੱਪਰ ਵਿਸ਼ਵਾਸ ਕਾਫੀ ਬਣ ਚੁੱਕਿਆ ਸੀ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੈਂ ਤੇ ਮੇਰੇ ਪਿਤਾ ਉਸ ਪੰਡਤ ਦੇ ਪਾਸ ਆਏ ਤੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ ਕਿ ਬਾਹਰ ਜਾਣ ਵਾਸਤੇ ਅਸੀਂ ਸਾਰਾ ਪੈਸਾ ਲਗਾ ਦਿੱਤਾ ਹੈ ਤੇ ਹੁਣ ਬਸ ਕੋਈ ਅੜਚਨ ਨਾ ਆਵੇ, ਇਸ ਦਾ ਕੋਈ ਹੱਲ ਕਰੋ। ਤਾਂ ਉਸ ਪੰਡਤ ਨੇ ਸਾਡੇ ਕੋਲੋਂ 10,000 ਰੁਪਈਆ ਲੈ ਕੇ ਮੈਨੂੰ ਇੱਕ ਧਾਗਾ ਬਣਾ ਕੇ ਦਿੱਤਾ ਤੇ ਕਿਹਾ ਕਿ ਹੁਣ ਤੁਹਾਡੇ ਕੰਮ ਵਿੱਚ ਕੋਈ ਅੜਚਨ ਨਹੀਂ ਆਵੇਗੀ ਤੇ ਜਾਂਦਿਆਂ ਹੀ ਪੈਸਿਆਂ ਦੇ ਢੇਰ ਲੱਗ ਜਾਣਗੇ। ਸੋ ਕੁਝ ਹੀ ਦਿਨਾਂ ਵਿੱਚ ਵੀਜ਼ਾ ਆ ਗਿਆ ਤੇ ਮੈਂ ਕੈਨੇਡਾ ਪਹੁੰਚ ਗਿਆ। 6 ਮਹੀਨਿਆਂ ਦੀ ਫੀਸ ਮੈਂ ਐਡਵਾਂਸ ਵਿੱਚ ਹੀ ਭਰੀ ਹੋਈ ਸੀ, ਪਰ ਜਿਹੜਾ ਰਹਿਣ ਸਹਿਣ ਤੇ ਖਾਣ ਪੀਣ ਦਾ ਖਰਚਾ ਸੀ, ਉਹ ਮੈਂ ਉੱਥੇ ਹੀ ਕਮਾ ਕੇ ਲਗਾਉਣਾ ਸੀ। ਕੁਝ ਸਮਾਂ ਤਾਂ ਸਹੀ ਚੱਲਿਆ, ਪਰ ਬਾਅਦ ਵਿੱਚ ਮੈਨੂੰ ਕੰਮ ਨਾ ਮਿਲਣ ਕਰਕੇ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ। ਕਈ ਵਾਰ ਤਾਂ ਕੰਮ ਮਿਲ ਜਾਂਦਾ, ਪਰ ਕਈ ਵਾਰ ਨਾ ਮਿਲਦਾ।
ਜਿਹੜਾ ਪੈਸਾ ਲੈ ਕੇ ਆਇਆ ਸੀ, ਉਹ ਵੀ ਹੌਲੀ-ਹੌਲੀ ਖਤਮ ਹੋਣ ਲੱਗਾ। ਚਿੰਤਾ ਹੋਣ ਕਰਕੇ ਮੇਰੇ ਕੋਲੋਂ ਪੜ੍ਹਾਈ ਵੀ ਨਹੀਂ ਹੋ ਰਹੀ ਸੀ ਤੇ ਕਰਦਿਆਂ ਕਰਦਿਆਂ ਮੇਰੇ ਕੋਲੋਂ ਸਾਰਾ ਪੈਸਾ ਖਤਮ ਹੋ ਗਿਆ। ਮੇਰੇ ਨਾਲ ਦੇ ਬੱਚੇ ਤਾਂ ਘਰੋਂ ਪੈਸਾ ਮੰਗਾ ਕੇ ਗੁਜ਼ਾਰਾ ਚਲਾਈ ਜਾ ਰਹੇ ਸਨ, ਪਰ ਮੇਰੇ ਘਰਦਿਆਂ ਨੇ ਤਾਂ ਆਪਣੀ ਸਾਰੀ ਪੂੰਜੀ ਮੇਰੇ ਉੱਪਰ ਲਗਾ ਦਿੱਤੀ ਸੀ ਤੇ ਉਲਟਾ ਮੈਨੂੰ ਬਾਹਰ ਭੇਜਣ ਲਈ ਕਰਜ਼ਾ ਵੀ ਚੁੱਕਿਆ ਹੋਇਆ ਸੀ, ਜਿਸ ਕਰਕੇ ਮੇਰੇ ਕੋਲ ਹੁਣ ਕੋਈ ਚਾਰਾ ਨਹੀਂ ਸੀ। ਤੇ ਹਾਲਾਤ ਇਦਾਂ ਦੇ ਹੋ ਚੁੱਕੇ ਸਨ ਕਿ ਕਈ ਵਾਰ ਤਾਂ ਮੈਨੂੰ ਰਾਤ ਨੂੰ ਭੁੱਖੇ ਵੀ ਸੌਣਾ ਪੈਂਦਾ ਸੀ। ਕਿਤੇ ਨਾ ਕਿਤੇ ਮੈਨੂੰ ਉਸ ਜੋਤਸ਼ੀ ਦੇ ਉੱਪਰ ਵੀ ਬਹੁਤ ਗੁੱਸਾ ਆ ਰਿਹਾ ਸੀ, ਜਿਹਨੇ ਮੈਨੂੰ ਕਿਹਾ ਸੀ ਕਿ ਜਾਂਦਿਆਂ ਹੀ ਪੈਸਿਆਂ ਦੇ ਢੇਰ ਲੱਗ ਜਾਣਗੇ। ਉਸ ਨੂੰ ਦਿੱਤਾ 10,000 ਵੀ ਮੈਨੂੰ ਚੁੱਭ ਰਿਹਾ ਸੀ। ਪਰ ਮੇਰੇ ਉੱਪਰ ਹੁਣ ਉਹ ਸਮਾਂ ਸੀ ਜਦੋਂ ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਮੈਂ ਕਰਾਂ ਕੀ। ਜੇਕਰ ਦਿਹਾੜੀ ਲੱਗ ਜਾਂਦੀ ਤਾਂ ਮੈਂ ਰੋਟੀ ਖਾ ਲੈਂਦਾ, ਨਹੀਂ ਤਾਂ ਕਈ ਵਾਰ ਭੁੱਖੇ ਹੀ ਸੌਣਾ ਪੈਂਦਾ ਸੀ। ਫਿਰ ਇੱਕ ਦਿਨ ਮੇਰੇ ਨਾਲ ਦੇ ਮੁੰਡਿਆਂ ਨੇ ਮੈਨੂੰ ਕਿਹਾ ਕਿ ਅਸੀਂ ਗੁਰਦੁਆਰਾ ਸਾਹਿਬ ਚੱਲੇ ਹਾਂ, ਤੂੰ ਵੀ ਸਾਡੇ ਨਾਲ ਚੱਲ। ਹਾਂ, ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦਾ ਹਾਂ ਕਿ ਮੈਨੂੰ ਸਿੱਖ ਲੋਕ ਜਰਾ ਵੀ ਪਸੰਦ ਨਹੀਂ ਸਨ। ਪਤਾ ਨਹੀਂ ਕਿਉਂ, ਪਰ ਮੇਰੇ ਦਿਲ ਵਿੱਚ ਸਿੱਖਾਂ ਦੇ ਖਿਲਾਫ ਸ਼ੁਰੂ ਤੋਂ ਹੀ ਨਫ਼ਰਤ ਭਰੀ ਹੋਈ ਸੀ, ਜਿਸ ਕਰਕੇ ਮੈਂ ਭਾਰਤ ਵਿੱਚ ਵੀ ਕਦੀ ਗੁਰਦੁਆਰਾ ਸਾਹਿਬ ਨਹੀਂ ਗਿਆ ਸੀ ਤੇ ਇੱਥੇ ਕਿਵੇਂ ਜਾਂਦਾ। ਆਕੜ ਦੇ ਵਿੱਚ ਮੈਂ ਬੋਲ ਦਿੱਤਾ ਕਿ ਮੈਂ ਗੁਰਦੁਆਰਾ ਸਾਹਿਬ ਨਹੀਂ ਜਾਂਦਾ, ਪਰ ਮੇਰੇ ਨਾਲ ਦੇ ਮੁੰਡੇ ਨੇ ਮੈਨੂੰ ਕਿਹਾ ਕਿ ਆਕੜ ਨਾ ਕਰ, ਇੱਕ ਟਾਈਮ ਦੀ ਰੋਟੀ ਦੇ ਪੈਸੇ ਬਚ ਜਾਣਗੇ, ਇਹੀ ਸੋਚ ਕੇ ਚੱਲ ਪੈ। ਮੈਨੂੰ ਨਹੀਂ ਸੀ ਪਤਾ ਕਿ ਇਹ ਮੇਰਾ ਇੱਕ ਟਾਈਮ ਦੀ ਰੋਟੀ ਦਾ ਲਾਲਚ ਸੀ ਜਾਂ ਮੇਰੀ ਬਦਲਦੀ ਹੋਈ ਕਿਸਮਤ ਸੀ। ਮੈਂ ਉਹਨਾਂ ਮੁੰਡਿਆਂ ਦੇ ਨਾਲ ਗੁਰਦੁਆਰਾ ਸਾਹਿਬ ਚਲਾ ਗਿਆ। ਮੇਰੇ ਜਾਣ ਦਾ ਕਿਰਾਇਆ ਵੀ ਉਹਨਾਂ ਮੁੰਡਿਆਂ ਨੇ ਹੀ ਦੇ ਦਿੱਤਾ। ਗੁਰਦੁਆਰਾ ਸਾਹਿਬ ਪਹੁੰਚੇ, ਪਰ ਮੈਂ ਅੰਦਰ ਨਹੀਂ ਗਿਆ ਤੇ ਨਾ ਹੀ ਮੱਥਾ ਟੇਕਿਆ। ਮੈਂ ਸਿੱਧਾ ਲੰਗਰ ਹਾਲ ਗਿਆ ਤੇ ਲੰਗਰ ਛਕਿਆ। ਗੁਰਦੁਆਰੇ ਦਾ ਲੰਗਰ ਵਧੀਆ ਸੀ ਤੇ ਉਹ ਵੀ ਫ੍ਰੀ ਵਿੱਚ ਮਿਲਦਾ ਸੀ। ਮੈਂ ਕਿਸੇ ਗੁਰਦੁਆਰੇ ਵਿੱਚ ਪਹਿਲੀ ਵਾਰ ਲੰਗਰ ਛਕਿਆ ਸੀ ਤੇ ਮੈਨੂੰ ਲੰਗਰ ਛਕ ਕੇ ਬਹੁਤ ਆਨੰਦ ਆਇਆ, ਕਿਉਂਕਿ ਫ੍ਰੀ ਲੰਗਰ ਦੇ ਨਾਲ-ਨਾਲ ਇੱਜ਼ਤ ਵੀ ਬਹੁਤ ਮਿਲ ਰਹੀ ਸੀ। ਲੰਗਰ ਛਕ ਕੇ ਅਸੀਂ ਵਾਪਸ ਕਮਰੇ ਵਿੱਚ ਆ ਗਏ, ਪਰ ਇੱਥੇ ਆ ਕੇ ਫਿਰ ਉਹੀ ਹਾਲਾਤ ਕਿ ਰੋਟੀ ਦੇ ਵੀ ਮੰਦੇ ਲੱਗੇ ਹੋਏ ਸਨ। ਤਾਂ ਅਗਲੇ ਦਿਨ ਮੈਂ ਫਿਰ ਤੋਂ ਗੁਰਦੁਆਰਾ ਸਾਹਿਬ ਚਲਾ ਗਿਆ, ਪਰ ਇਸ ਵਾਰੀ ਜਦੋਂ ਮੈਂ ਗੁਰਦੁਆਰਾ ਸਾਹਿਬ ਦੇ ਬਾਹਰ ਖਲੋਤਾ ਤਾਂ ਮੈਨੂੰ ਸ਼ਰਮ ਜਿਹੀ ਆ ਗਈ ਤੇ ਮੈਂ ਗੁਰਦੁਆਰੇ ਦੇ ਅੰਦਰ ਚਲਾ ਗਿਆ, ਇਹ ਸੋਚ ਕੇ ਕਿ ਇਸ ਪਰਾਏ ਮੁਲਕ ਦੇ ਵਿੱਚ ਉਸ ਜੋਤਸ਼ੀ ਦਾ ਧਾਗਾ ਤਾਂ ਮੇਰੇ ਕਿਸੇ ਕੰਮ ਨਹੀਂ ਆਇਆ, ਪਰ ਇਹ ਪਰਾਏ ਲੋਕ ਜਿਨ੍ਹਾਂ ਨਾਲ ਮੈਂ ਬਹੁਤ ਨਫ਼ਰਤ ਕਰਦਾ ਸੀ, ਇਹ ਮੈਨੂੰ ਰੋਟੀ ਖਵਾ ਰਹੇ ਹਨ ਤੇ ਉਹ ਵੀ ਬਹੁਤ ਇੱਜ਼ਤ ਦੇ ਨਾਲ। ਜਦੋਂ ਮੈਂ ਮੱਥਾ ਟੇਕ ਰਿਹਾ ਸੀ ਤਾਂ ਮੇਰੀ ਜੇਬ ਖਾਲੀ ਸੀ, ਪਰ ਝੂਠਾ ਜਿਹਾ ਦਿਖਾਵਾ ਕਰਨ ਵਾਸਤੇ ਮੈਂ ਆਪਣਾ ਹੱਥ ਗੋਲਕ ਦੇ ਲਾਗੇ ਕਰ ਦਿੱਤਾ ਤਾਂ ਕਿ ਇਦਾਂ ਲੱਗੇ ਕਿ ਮੈਂ ਪੈਸੇ ਗੋਲਕ ਵਿੱਚ ਪਾਏ ਹਨ।
ਮੱਥਾ ਟੇਕਣ ਤੋਂ ਬਾਅਦ ਮੈਂ ਲੰਗਰ ਛਕਣ ਚਲਾ ਗਿਆ, ਪਰ ਇਸ ਵਾਰੀ ਲੰਗਰ ਛਕਣ ਤੋਂ ਬਾਅਦ ਮੈਂ ਲੰਗਰ ਹਾਲ ਵਿੱਚ ਕੁਝ ਸਮਾਂ ਸੇਵਾ ਵੀ ਕੀਤੀ। ਸੇਵਾ ਕਰਕੇ ਮੈਨੂੰ ਬਹੁਤ ਚੰਗਾ ਲੱਗਾ ਤੇ ਮੈਂ ਰੋਜ਼ਾਨਾ ਗੁਰਦੁਆਰਾ ਸਾਹਿਬ ਜਾਣ ਲੱਗਾ। ਰੋਜ਼ਾਨਾ ਲੰਗਰ ਛਕਣਾ ਤੇ ਸੇਵਾ ਕਰਨੀ, ਮੈਨੂੰ ਬਹੁਤ ਮਜ਼ਾ ਆ ਰਿਹਾ ਸੀ। ਪਰ ਇੱਕ ਦਿਨ ਜਦੋਂ ਮੈਂ ਸੇਵਾ ਕਰ ਰਿਹਾ ਸੀ ਤਾਂ ਮੈਨੂੰ ਮੇਰੇ ਘਰੋਂ ਫੋਨ ਆਇਆ ਤੇ ਉਹ ਮੇਰੇ ਕੋਲੋਂ ਕੁਝ ਪੈਸੇ ਮੰਗਣ ਲੱਗੇ, ਕਿਉਂਕਿ ਕੈਨੇਡਾ ਆਉਣ ਤੋਂ ਬਾਅਦ ਮੈਂ ਕਦੀ ਵੀ ਘਰ ਪੈਸੇ ਨਹੀਂ ਭੇਜੇ ਸਨ। ਘਰ ਵਾਲਿਆਂ ਦਾ ਫੋਨ ਸੁਣ ਕੇ ਮੇਰਾ ਮਨ ਬਹੁਤ ਉਦਾਸ ਹੋਇਆ ਤੇ ਮੈਂ ਸੇਵਾ ਛੱਡ ਕੇ ਗੁਰਦੁਆਰੇ ਦੇ ਇੱਕ ਖਾਲੀ ਕੋਨੇ ਵਿੱਚ ਜਾ ਕੇ ਰੋਣ ਲੱਗ ਪਿਆ। ਅਰਦਾਸ ਤਾਂ ਨਹੀਂ ਕਹਿ ਸਕਦੇ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਜਾ ਕੇ ਮੈਂ ਇੱਕ ਬੇਨਤੀ ਜਿਹੀ ਕੀਤੀ ਕਿ ਇਸ ਬਗਾਨੇ ਮੁਲਕ ਦੇ ਵਿੱਚ ਉਸ ਧਾਗੇ ਨੇ ਤਾਂ ਮੇਰੀ ਕੋਈ ਮਦਦ ਨਹੀਂ ਕੀਤੀ, ਕੀ ਤੁਸੀਂ ਵੀ ਮੇਰੀ ਕੋਈ ਮਦਦ ਨਹੀਂ ਕਰੋਗੇ? ਮੇਰਾ ਮਨ ਉਸ ਦਿਨ ਇੰਨਾ ਕੁ ਉਦਾਸ ਸੀ ਕਿ ਮੈਂ ਸੇਵਾ ਵਿੱਚੇ ਛੱਡ ਕੇ ਆਪਣੇ ਕਮਰੇ ਵਿੱਚ ਵਾਪਿਸ ਆ ਗਿਆ ਤੇ ਕਾਫੀ ਦੇਰ ਰਾਤ ਤੱਕ ਸੋਚਦਾ ਰਿਹਾ ਤੇ ਨਾਲ ਹੀ ਰੋਂਦਾ ਰਿਹਾ। ਜਦੋਂ ਅਗਲੀ ਸ਼ਾਮ ਹੋਈ ਤਾਂ ਮੈਂ ਫਿਰ ਤੋਂ ਸ੍ਰੀ ਗੁਰਦੁਆਰਾ ਸਾਹਿਬ ਗਿਆ ਤੇ ਰੋਜ਼ਾਨਾ ਦੀ ਤਰ੍ਹਾਂ ਲੰਗਰ ਹਾਲ ਵਿੱਚ ਸੇਵਾ ਕਰਨ ਲੱਗਾ। ਮੈਨੂੰ ਸੇਵਾ ਕਰਦੇ ਨੂੰ ਦੇਖ ਕੇ ਇੱਕ ਉੱਚਾ ਲੰਮਾ ਸਰਦਾਰ ਮੇਰੇ ਕੋਲ ਆਇਆ ਤੇ ਮੈਨੂੰ ਆ ਕੇ ਆਖਣ ਲੱਗਾ ਕਿ ਕੀ ਤੈਨੂੰ ਕੰਮ ਦੀ ਲੋੜ ਹੈ? ਕੀ ਤੂੰ ਘਰੇ ਪੈਸੇ ਵੀ ਭੇਜਣੇ ਹਨ? ਤਾਂ ਮੈਂ ਤੁਰੰਤ ਜਵਾਬ ਦਿੱਤਾ ਕਿ ਹਾਂਜੀ, ਮੈਨੂੰ ਕੰਮ ਦੀ ਲੋੜ ਹੈ ਤੇ ਮੈਂ ਘਰੇ ਪੈਸੇ ਵੀ ਭੇਜਣੇ ਹਨ। ਮੇਰਾ ਨਾਮ ਰਵੀ ਕੁਮਾਰ ਹੈ ਤੇ ਮੈਂ ਭਾਰਤ ਦੇ ਜੰਮੂ ਦਾ ਰਹਿਣ ਵਾਲਾ ਹਾਂ। ਉਸ ਸਰਦਾਰ ਸਾਹਿਬ ਨੇ ਮੈਨੂੰ ਆਪਣਾ ਕਾਰਡ ਦਿੱਤਾ ਤੇ ਕਿਹਾ ਕਿ ਕੱਲ੍ਹ ਤੋਂ ਕੰਮ ਆ ਜਾਵੀਂ। ਜਿੱਥੇ ਮੈਂ ਅੰਦਰੋਂ ਅੰਦਰੀ ਬਹੁਤ ਖੁਸ਼ ਸੀ, ਉੱਥੇ ਹੀ ਮੇਰੇ ਅੰਦਰ ਇਸ ਗੱਲ ਦੀ ਹੈਰਾਨੀ ਵੀ ਸੀ ਕਿ ਇਹ ਸਰਦਾਰ ਸਾਹਿਬ ਨੂੰ ਕਿਵੇਂ ਪਤਾ ਲੱਗਾ ਕਿ ਮੈਨੂੰ ਕੰਮ ਦੀ ਲੋੜ ਹੈ ਤੇ ਮੈਂ ਘਰੇ ਪੈਸੇ ਵੀ ਭੇਜਣੇ ਹਨ। ਸਰਦਾਰ ਸਾਹਿਬ ਨਾਲ ਸਵਾਲ ਕਰਨ ਦੀ ਤਾਂ ਮੇਰੀ ਹਿੰਮਤ ਨਹੀਂ ਹੋ ਰਹੀ ਸੀ, ਪਰ ਫਿਰ ਵੀ ਡਰਦੇ ਡਰਦੇ ਮੈਂ ਉਹਨਾਂ ਤੋਂ ਪੁੱਛ ਹੀ ਲਿਆ ਕਿ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਨੂੰ ਕੰਮ ਦੀ ਲੋੜ ਹੈ ਤੇ ਮੈਂ ਘਰੇ ਪੈਸੇ ਵੀ ਭੇਜਣੇ ਹਨ? ਤਾਂ ਸਰਦਾਰ ਸਾਹਿਬ ਨੇ ਮੈਨੂੰ ਜਵਾਬ ਦਿੱਤਾ ਕਿ ਹੁਣੇ-ਹੁਣੇ ਮੈਨੂੰ ਇੱਥੇ ਇੱਕ ਸੇਵਾਦਾਰ ਨੇ ਦੱਸਿਆ ਹੈ ਕਿ ਤੈਨੂੰ ਕੰਮ ਦੀ ਲੋੜ ਹੈ ਤੇ ਤੂੰ ਘਰੇ ਪੈਸੇ ਵੀ ਭੇਜਣੇ ਹਨ। ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਸੀ ਕਿ ਮੇਰੇ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਸੀ ਜਾਣਦਾ ਕਿ ਮੈਂ ਘਰੇ ਪੈਸੇ ਭੇਜਣੇ ਹਨ। ਪਰ ਸਭ ਤੋਂ ਜ਼ਿਆਦਾ ਹੈਰਾਨੀ ਮੈਨੂੰ ਉਦੋਂ ਹੋਈ ਜਦੋਂ ਮੈਨੂੰ ਉਹ ਸਰਦਾਰ ਸਾਹਿਬ ਨੇ ਇਹ ਬੋਲਿਆ ਕਿ ਇਸ ਗੁਰਦੁਆਰੇ ਸਾਹਿਬ ਵਿੱਚ ਮੈਨੂੰ ਆਉਂਦਿਆਂ ਕਈ ਸਾਲ ਬੀਤ ਚੁੱਕੇ ਹਨ, ਪਰ ਉਹ ਸੇਵਾਦਾਰ ਮੈਂ ਪਹਿਲਾਂ ਇੱਥੇ ਕਦੀ ਨਹੀਂ ਦੇਖਿਆ। ਅਸੀਂ ਦੋਨਾਂ ਜਾਣਿਆਂ ਨੇ ਉਸ ਸੇਵਾਦਾਰ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਸਾਨੂੰ ਕਿਤੇ ਵੀ ਦਿਖਾਈ ਨਹੀਂ ਦਿੱਤਾ। ਸਰਦਾਰ ਸਾਹਿਬ ਨੇ ਤਾਂ ਇਸ ਗੱਲ ਉੱਪਰ ਜ਼ਿਆਦਾ ਗੌਰ ਨਹੀਂ ਕੀਤੀ, ਪਰ ਮੈਂ ਕਿਤੇ ਨਾ ਕਿਤੇ ਇਸ ਗੱਲ ਨੂੰ ਜਾਣ ਚੁੱਕਿਆ ਸੀ ਕਿ ਇਹ ਸਭ ਉਸ ਡਾਢੇ ਅਕਾਲ ਪੁਰਖ ਦੀ ਹੀ ਕਿਰਪਾ ਹੈ। ਸਰਦਾਰ ਸਾਹਿਬ ਦਾ ਨਾਮ ਸਰਦਾਰ ਪਰਮਿੰਦਰ ਸਿੰਘ ਰੰਧਾਵਾ ਹੈ ਤੇ ਸਰੀ ਵਿੱਚ ਉਹਨਾਂ ਦੇ ਆਪਣੇ ਤਿੰਨ ਸਟੋਰ ਹਨ। ਮੈਂ ਉਹਨਾਂ ਕੋਲ 1 ਸਾਲ ਕੰਮ ਕੀਤਾ ਤੇ ਹੌਲੀ-ਹੌਲੀ ਮੇਰੀ ਤਨਖਾਹ ਵੀ ਵੱਧ ਗਈ ਤੇ ਮੈਂ ਹਰ ਮਹੀਨੇ ਆਪਣੇ ਘਰੇ ਪੈਸੇ ਵੀ ਭੇਜ ਦਿੰਦਾ ਹਾਂ। ਮੈਨੂੰ ਪੱਗ ਬੰਨ੍ਹਣਾ ਬਹੁਤ ਚੰਗਾ ਲੱਗਦਾ ਹੈ।
ਭਾਵੇਂ ਮੈਂ ਆਪਣਾ ਧਰਮ ਨਹੀਂ ਬਦਲਿਆ, ਪਰ ਪੱਗ ਬੰਨ੍ਹ ਕੇ ਹੀ ਰੋਜ਼ਾਨਾ ਸ੍ਰੀ ਗੁਰਦੁਆਰਾ ਸਾਹਿਬ ਜਾਂਦਾ ਹਾਂ। ਇੱਕ ਦਿਨ ਸ਼ਾਮ ਦੇ ਵੇਲੇ ਮੈਂ ਗੁਰਦੁਆਰਾ ਸਾਹਿਬ ਜਾ ਰਿਹਾ ਸੀ ਤਾਂ ਗੁਰਦੁਆਰੇ ਦੇ ਨੇੜੇ ਮੈਨੂੰ ਇੱਕ ਰੋਂਦੀ ਹੋਈ ਲੜਕੀ ਦਿਖਾਈ ਦਿੱਤੀ ਤੇ ਜਦੋਂ ਮੈਂ ਉਸ ਤੋਂ ਉਸ ਦੇ ਰੋਣ ਦਾ ਕਾਰਨ ਪੁੱਛਿਆ ਤਾਂ ਉਸ ਲੜਕੀ ਨੇ ਮੈਨੂੰ ਦੱਸਿਆ ਕਿ ਇੱਥੇ ਗੁਰਦੁਆਰੇ ਦੇ ਨੇੜੇ ਇੱਕ ਤਾਂਤਰਿਕ ਰਹਿੰਦਾ ਹੈ, ਜਿਸ ਨੇ ਮੈਨੂੰ ਆਪਣੀਆਂ ਗੱਲਾਂ ਵਿੱਚ ਉਲਝਾ ਕੇ ਮੇਰੇ ਤੋਂ 100 ਡਾਲਰ ਲੈ ਲਏ ਹਨ ਤੇ ਹੁਣ 3000 ਡਾਲਰ ਹੋਰ ਮੰਗ ਰਿਹਾ ਹੈ ਤੇ ਮੈਨੂੰ ਧਮਕੀ ਦੇ ਰਿਹਾ ਹੈ ਕਿ ਜੇਕਰ ਤੂੰ ਮੈਨੂੰ 3000 ਡਾਲਰ ਨਾ ਦਿੱਤੇ ਤਾਂ ਮੈਂ ਉਲਟੇ ਸਿੱਧੇ ਮੰਤਰ ਮਾਰ ਕੇ ਤੇਰੇ ਤੇ ਤੇਰੇ ਪਰਿਵਾਰ ਨੂੰ ਬਰਬਾਦ ਕਰ ਦੇਵਾਂਗਾ। ਲੜਕੀ ਦੇ ਹਾਲਾਤ ਤਰਸਯੋਗ ਸਨ ਤੇ ਮੈਨੂੰ ਉਸ ਉੱਪਰ ਬਹੁਤ ਤਰਸ ਆਇਆ। ਮੈਂ ਆਪਣੇ ਨਾਲ ਦੇ ਸਾਥੀਆਂ ਨੂੰ ਨਾਲ ਲੈ ਕੇ ਉਸ ਤਾਂਤਰਿਕ ਨੂੰ ਜਾ ਦਬੋਚਿਆ। ਤਾਂਤਰਿਕ ਨੇ ਜਦੋਂ ਸਾਨੂੰ ਵੀ ਡਰਾਉਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਉੱਥੋਂ ਦੀ ਲੋਕਲ ਪੁਲਿਸ ਨੂੰ ਫੋਨ ਕਰ ਦਿੱਤਾ। ਤਾਂਤਰਿਕ ਨੇ ਮੌਕਾ ਦੇਖਿਆ ਤੇ ਉੱਥੋਂ ਭੱਜ ਨਿਕਲਿਆ ਤੇ ਜਾ ਕੇ ਗੁਰਦੁਆਰਾ ਸਾਹਿਬ ਲੁਕ ਗਿਆ। ਪਰ ਅਸੀਂ ਉਸ ਨੂੰ ਗੁਰਦੁਆਰੇ ਵੀ ਲੱਭ ਲਿਆ ਤੇ ਉੱਥੇ ਹੀ ਉਸ ਦੀ ਚੰਗੀ ਖਾਤਰਦਾਰੀ ਕੀਤੀ। ਉਸ ਲੜਕੀ ਨੂੰ ਵੀ ਮੈਂ ਸਰਦਾਰ ਸਾਹਿਬ ਦੇ ਸਟੋਰ ਵਿੱਚ ਹੀ ਨੌਕਰੀ ਦਵਾ ਦਿੱਤੀ ਤੇ ਅੱਜ ਉਹ ਵੀ ਲੜਕੀ ਸ੍ਰੀ ਗੁਰਦੁਆਰਾ ਸਾਹਿਬ ਰੋਜ਼ਾਨਾ ਜਾਂਦੀ ਹੈ ਤੇ ਬਹੁਤ ਖੁਸ਼।
ਕਠੂਆ ਇਲਾਕੇ ਦੇ ਰਿਹਾਇਸ਼ੀ ਰਵੀ ਕੁਮਾਰ ਨੇ ਜਿਹੜੀ ਆਪ ਬੀਤੀ ਸੁਣਾਈ ਹੈ, ਇਹ ਬਿਲਕੁਲ ਸੱਚੀ ਘਟਨਾ ਹੈਗੀ ਹੈ ਜਿਹੜੀ ਉਹਦੇ ਜੀਵਨ ਦੇ ਵਿੱਚ ਵਾਪਰੀ ਕਿ ਉਹਨੂੰ ਸਿੱਖਾਂ ਨਾਲ ਸ਼ਦੀਦ ਨਫ਼ਰਤ ਸੀਗੀ। ਉਹ ਜਦੋਂ ਹਿੰਦੁਸਤਾਨ ਵੀ ਸੀਗਾ, ਉਦੋਂ ਵੀ ਉਹ ਕਦੀ ਗੁਰਦੁਆਰੇ ਨਹੀਂ ਸੀ ਗਿਆ, ਨਾ ਹੀ ਉਹ ਸਿੱਖਾਂ ਨੂੰ ਪਸੰਦ ਕਰਦਾ ਸੀਗਾ। ਤੇ ਜਦੋਂ ਉਹ ਵਿਦੇਸ਼ ਚਲਾ ਗਿਆ, ਕੈਨੇਡਾ ਚਲਾ ਗਿਆ, ਉੱਥੇ ਜਾ ਕੇ ਫਿਰ ਹਾਲਾਤ ਜਿਹੜੇ ਆ ਉਹ ਖਰਾਬ ਹੁੰਦੇ ਗਏ ਔਰ ਇੱਥੋਂ ਤੱਕ ਨੌਬਤ ਆ ਗਈ ਕਿ ਆਪਣੇ ਖਾਣ ਪੀਣ ਲਈ ਵੀ ਉਹਦੇ ਕੋਲ ਪੈਸੇ ਨਹੀਂ ਸੀ ਹੈਗੇ। ਤੇ ਇੱਕ ਦਿਨ ਯਾਰਾਂ ਦੇ ਕਹਿਣ ਤੇ ਉਹ ਗੁਰਦੁਆਰੇ ਚਲਾ ਗਿਆ ਕਿ ਉੱਥੇ ਜਾ ਕੇ ਲੰਗਰ ਮੁਫਤ ਕਰ ਲਵਾਂਗਾ। ਫਿਰ ਉਹ ਰੋਜ਼ ਦਿਹਾੜੀ ਉੱਥੇ ਜਾ ਕੇ ਲੰਗਰ ਕਰਨ ਲੱਗਾ ਤੇ ਇੱਕ ਦਿਨ ਉਹਨੂੰ ਸ਼ਰਮ ਮਹਿਸੂਸ ਹੋਈ ਤੇ ਉਹਨੇ ਫਿਰ ਜਾ ਕੇ ਮੱਥਾ ਵੀ ਟੇਕਿਆ ਤੇ ਦੁਆ ਵੀ ਕੀਤੀ ਕਿ ਮੇਰਾ ਉਹ ਧਾਗਾ ਜਿਹੜਾ ਤਾਂਤਰੀ ਨੇ ਮੈਨੂੰ ਦਿੱਤਾ ਸੀਗਾ, ਉਹ ਤੇ ਮੇਰੇ ਕੰਮ ਨਾ ਆ ਸਕਿਆ, ਤੇ ਗੁਰੂ ਰਾਮ ਪਾਤਸ਼ਾਹ, ਤੁਸੀਂ ਮੇਰੇ ਤੇ ਕਿਰਪਾ ਕਰੋ ਤੇ ਮੇਰੀ ਮਦਦ ਕਰੋ ਪਰਦੇਸ ਦੇ ਵਿੱਚ। ਔਰ ਫਿਰ ਉਹਦੀ ਰੱਬ ਨੇ ਮਦਦ ਵੀ ਕੀਤੀ ਕਿ ਉਹ ਸਿੱਖ ਸਰਦਾਰ ਜਿਹੜਾ ਕਿ ਉਹਨੂੰ ਜਾਣਦਾ ਵੀ ਨਹੀਂ ਸੀ, ਉਹਨੇ ਆ ਕੇ ਆਪ ਉਹਨੂੰ ਕਿਹਾ ਕਿ ਤੈਨੂੰ ਪੈਸਿਆਂ ਦੀ ਜ਼ਰੂਰਤ ਹੈ ਤੇ ਤੈਨੂੰ ਨੌਕਰੀ ਦੀ ਵੀ ਜ਼ਰੂਰਤ ਹੈ ਤੇ ਤੂੰ ਮੇਰੇ ਸਟੋਰ ਤੇ ਆ ਜਾ। ਉਹ ਸਿੱਖ ਸਰਦਾਰ ਨੂੰ ਤਾਂ ਨਹੀਂ ਸੀ ਪਤਾ ਹੈ ਕਿ ਜਿਹਨੇ ਮੈਨੂੰ ਇਹ ਗੱਲ ਦੱਸੀ ਹੈ ਉਹ ਕੌਣ ਸੀ, ਲੇਕਿਨ ਰਵੀ ਕੁਮਾਰ ਜਾਣ ਗਿਆ ਸੀਗਾ, ਕਿਉਂਕਿ ਉਹਨੇ ਸਿਰਫ ਰੱਬ ਅੱਗੇ ਹੀ ਦੁਆ ਕੀਤੀ ਸੀ ਔਰ ਉਹਦੀ ਦੁਆ ਜਿਹੜੀ ਆ ਉਹ ਕਬੂਲ ਹੋ ਗਈ ਸੀਗੀ। ਇਹ ਵੀਰੋ ਇੱਕ ਸੱਚੀ ਘਟਨਾ ਸੀਗੀ। ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈਗਾ, ਤੁਸੀਂ ਕੀ ਰਾਏ ਰੱਖਦੇ ਹੋ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਰੱਖਿਓ ਆਪਣਾ ਢੇਰ ਸਾਰਾ ਖਿਆਲ। ਅੱਲਾ ਹਾਫਿਜ਼।